ਬਰਨਾਲਾ ਦੇ ਪਿੰਡ ਬਡਬਰ ਦਾ ਕਿਸਾਨ ਹਰਵਿੰਦਰ ਸਿੰਘ, ਜੋ ਕਿ ਕਿਸਾਨਾਂ ਲਈ ਮਿਸਾਲ ਸਾਬਤ ਹੋ ਰਿਹਾ ਹੈ। ਹਰਵਿੰਦਰ ਸਿੰਘ ਨੇ ਸਾਲ 2017 ਦੇ ਵਿੱਚ ਆਰਗੈਨਿਕ ਖੇਤੀ ਸ਼ੁਰੂ ਕੀਤੀ ਸੀ, ਜਿਸ ਦਾ ਨਤੀਜਾ ਇਹ ਹੈ ਕਿ ਅੱਜ ਉਹ ਖੇਤੀ ਕਰਕੇ ਚੌਖੀ ਕਮਾਈ ਕਰ ਰਹੇ ਨੇ। ਕਿਸਾਨ ਹਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਮੇਰੀ ਫਸਲ, ਮੇਰਾ ਰੇਟ ਤੇ ਮੇਰੀ ਮਰਜ਼ੀ। ਇਸ ਜਾਗਰੂਕ ਕਿਸਾਨ ਦਾ ਸਾਫ਼-ਸਾਫ਼ ਕਹਿਣਾ ਹੈ ਕਿ ਮੇਰੀ ਫਸਲ ਤੇ ਮੇਰੀ ਪੈਦਾਵਾਰ ਦੇ ਉੱਪਰ ਮੇਰਾ ਹੀ ਹੱਕ ਹੈ, ਇਹ ਮੇਰੀ ਮਰਜ਼ੀ ਹੈ, ਇਸ ਨੂੰ ਵੇਚਣ ਦਾ ਵੀ ਮੇਰਾ ਹੱਕ ਹੈ। ਜੇਕਰ ਮੈਂ ਇਸ ਨੂੰ ਮੰਡੀ ਵਿੱਚ ਵਪਾਰੀ ਨੂੰ ਦੇਵਾਂਗਾ ਤਾਂ ਮੁਨਾਫਾ ਘੱਟ ਹੋਵੇਗਾ, ਇਸ ਲਈ ਮੈਂ ਖੁਦ ਇਸ ਨੂੰ ਵੇਚ ਕੇ ਚੰਗਾ ਮੁਨਾਫਾ ਕਮਾ ਰਿਹਾ ਹਾਂ। ਸਿਰਫ 3 ਏਕੜ ਦੇ ਵਿੱਚ 35 ਤੋਂ 40 ਆਰਗੈਨਿਕ ਫਸਲਾਂ ਦੀ ਖੇਤੀ ਕਰਕੇ ਹਰਵਿੰਦਰ ਸਿੰਘ ਸਾਲਾਨਾ ਲੱਖਾਂ ਰੁਪਏ ਕਮਾ ਰਹੇ ਨੇ ਤੇ ਬਾਕੀ ਕਿਸਾਨਾਂ ਨੂੰ ਵੀ ਇੰਜ ਕਮਾਈ ਕਰਨ ਦਾ ਗੁਰੂ ਮੰਤਰ ਦੇ ਰਹੇ ਨੇ।
ਤੇ ਵੀਰ ਜੀ, ਜਿਵੇਂ ਆਪਾਂ ਸਟਾਰਟਿੰਗ ਕਰੀਏ, ਸਟਾਰਟਿੰਗ ਆਪਾਂ 2017 ਤੋਂ ਲੱਗੇ ਹਾਂ, ਕੁਦਰਤੀ ਖੇਤੀ ਕਰਨ ਲੱਗੇ ਹਾਂ ਜੀ। 2017 ਤੋਂ ਲੈ ਕੇ ਆਪਾਂ ਤਕਰੀਬਨ ਆਪਣੇ ਜਿਹੜਾ ਇਹ 3 ਏਕੜ ਦਾ ਫਾਰਮ ਆ, ਬਿਲਕੁਲ ਆਰਗੈਨਿਕ ਰੱਖਿਆ, ਕਿਸੇ ਵੀ ਤਰ੍ਹਾਂ ਦਾ ਆਪਾਂ ਕੋਈ ਵੀ ਕੈਮੀਕਲ ਨਹੀਂ ਵਰਤਦੇ। ਤੇ ਜਿਹੜੀਆਂ ਹੁਣ ਤੁਸੀਂ ਆਪਾਂ ਫਸਲਾਂ ਦੇਖੀਆਂ ਨੇ, ਸਾਰੀਆਂ ਫਸਲਾਂ ਬਿਲਕੁਲ ਆਰਗੈਨਿਕ ਨੇ। ਤੇ ਇਹਦੇ ਵਿੱਚ ਮੰਨ ਕੇ ਚਲੋ ਵੀ ਜਿਹੜੇ ਬੀਜ ਨੇ ਜ਼ਿਆਦਾਤਰ ਦੇਸੀ ਵਰਤਦੇ ਹਾਂ ਅਸੀਂ। ਜਿਵੇਂ ਹੁਣ ਆਪਣੇ ਕੋਲ ਅੱਜ ਦੇ ਸਮੇਂ ਦੇ ਵਿੱਚ ਲਈ ਤਾਂ ਆਪਾਂ 20 ਤੋਂ 25 ਫਸਲਾਂ ਇਸ ਟਾਈਮ ਆਪਣੇ ਕੋਲੇ ਫਾਰਮ ਦੇ ਉੱਪਰ ਲੱਗੀਆਂ ਹੋਈਆਂ ਹੈਗੀਆਂ ਨੇਗੀਆਂ। ਬਈ ਜਿਵੇਂ ਆਪਣੇ ਫਸਲ ਤਾਂ ਆਪਾਂ ਲਾਈ ਆਪਣੇ ਆਰਗੈਨਿਕ ਫਾਰਮ 'ਤੇ ਇਸ ਟਾਈਮ ਤਕਰੀਬਨ ਇਹ ਮੰਨ ਕੇ ਚੱਲੋ ਵੀ ਆਪਣੇ ਕੋਲੇ 30 ਤੋਂ 35 ਫਸਲਾਂ ਪੂਰੇ ਸਾਲ ਦੀਆਂ ਹੁੰਦੀਆਂ ਨੇ ਨਾ। ਤੇ ਇਸ ਟਾਈਮ ਆਪਣੇ ਕੋਲੇ ਗੱਲ ਕਰੀਏ ਤਾਂ ਡਰੈਗਨ ਫਰੂਟ ਲੱਗਿਆ ਹੋਇਆ ਜੀ। ਡਰੈਗਨ ਫਰੂਟ ਦੇ ਵਿੱਚੇ ਹਲਦੀ ਲੱਗੀ ਹੋਈ ਹੈ। ਉਸੇ ਹਲਦੀ ਦੇ ਬੈੱਡਾਂ ਦੇ ਉੱਪਰ ਸਾਈਡ 'ਤੇ ਆਪਾਂ ਜਿਵੇਂ ਡਰੈਗਨ ਫਰੂਟ ਦੇ ਵਿਚਾਲੇ ਲਾਈਏ ਤਾਂ ਉੱਥੇ ਟਮਾਟਰ ਲੱਗੇ ਹੋਏ ਆ, ਹਨਾ ਜੀ। ਤਿੰਨ ਫਸਲ ਤਾਂ ਉਹਦੇ 'ਚ ਹੋ ਗਈਆਂ ਜੀ। ਉਸ ਤੋਂ ਬਾਅਦ ਆਪਣੇ ਕੋਲੇ ਲੱਗੀ ਹੋਈ ਹੈ ਜੀ, ਆਪਣੇ ਕੋਲ ਮਸਰੀ ਲੱਗੀ ਹੋਈ ਆ। ਉਸ ਤੋਂ ਬਾਅਦ ਆਪਣੇ ਕੋਲੇ ਮਿਰਚਾਂ ਲੱਗੀਆਂ ਹੋਈਆਂ ਨੇ, ਆਲੂ ਲੱਗੇ ਹੋਏ ਨੇ। ਉਸ ਤੋਂ ਅੱਗੇ ਗੋਭੀ ਲੱਗੀ ਹੋਈ ਹੈ, ਉਸ ਤੋਂ ਅੱਗੇ ਜੀਰਾ ਲੱਗਿਆ ਹੋਇਆ ਹੈ। ਉਸ ਤੋਂ ਅੱਗੇ ਆਪਣੇ ਕੋਲੇ ਨਾਲ ਹੀ ਉਹਦੇ ਜੀਰੇ ਦੇ ਨਾਲ ਹੀ ਆਪਾਂ ਹਰਾ ਨਹੀਂ ਹੋਇਆ ਹੋ ਰਿਹਾ ਹੈਗਾ ਕਿਉਂਕਿ ਲੇਟ ਬੀਜਿਆ ਥੋੜ੍ਹਾ ਜਿਹਾ। ਤੇ ਨਾਲ ਹੀ ਆਪਣੇ ਕੋਲ ਈਸਬਗੋਲ ਲਾਇਆ, ਇਸ ਵਾਰ ਟਰਾਇਲ ਕਰਕੇ ਦੇਖਿਆ। ਤੇ ਉਸ ਤੋਂ ਨਾਲ ਹੀ ਸੌਂਫ ਬੀਜੀ ਹੋਈ ਹੈ, ਉਹਦੇ ਨਾਲ ਹੀ ਆਪਣੇ ਕੋਲੇ ਅਲਸੀ ਬੀਜੀ ਹੋਈ ਹੈ, ਜੌਂ ਹੈਗੇ ਨੇਗੇ। ਤੇ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ, ਇਹ ਆਪਣਾ ਕਿਚਨ ਗਾਰਡਨਿੰਗ ਹੈ। ਇਹਦੇ ਵਿੱਚ ਆਪਾਂ ਟੋਟਲ ਸਬਜ਼ੀਆਂ ਲੱਗੀਆਂ ਹੋਈਆਂ ਨੇ, ਜਿਵੇਂ ਮੂਲੀ ਲੱਗੀ ਹੋਈ ਹੈ, ਆਪਣੇ ਕੋਲ ਜ਼ਿਆਦਾਤਰ ਲਸਣ ਲੱਗੀ ਹੋਈ ਆ, ਪਾਲਕ ਹੋ ਗਈ, ਮੇਥੀ ਹੋ ਗਈ, ਧਨੀਆ ਹੋ ਗਿਆ, ਹੈ ਨਾ ਜੀ, ਗਾਜਰਾਂ ਹੋ ਗਈਆਂ, ਤੇ ਟੋਟਲੀ ਸਬਜ਼ੀ ਹੈ ਇਹਦੇ ਵਿੱਚ ਆਪਣੀ, ਹੈ ਨਾ ਜੀ। ਤੇ ਨਾਲ ਹੀ ਉਸ ਤੋਂ ਬਾਅਦ ਆਪਣੇ ਕੋਲ ਪਸ਼ੂਆਂ ਦਾ ਹਰਾ ਚਾਰਾ ਲੱਗਿਆ ਹੋਇਆ ਤਕਰੀਬਨ 1.5 ਕਨਾਲ ਦੇ ਲਗਭਗ। ਨਾਲ ਹੀ ਆਪਣੇ ਕੋਲ ਸਰ੍ਹੋਂ ਲੱਗੀ ਹੋਈ ਹੈ ਤੇ ਚਿੱਟੇ ਛੋਲੇ ਲੱਗੇ ਹੋਏ ਨੇ, ਕਾਲੇ ਛੋਲੇ ਲੱਗੇ ਹੋਏ ਨੇ, ਹੈ ਨਾ। ਤੇ ਜਿਹੜੀ ਸਰ੍ਹੋਂ ਆ, ਸਰ੍ਹੋਂ ਦੇ ਵਿੱਚ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਗੰਨਾ ਲਾ ਰਹੇ ਹਾਂ ਇੱਥੇ ਹੀ, ਤੇ 1.5 ਕਿੱਲੇ ਦੇ ਕਿੱਲਾ, ਪੌਣਾ ਕਿੱਲਾ ਆਪਾਂ ਗੰਨਾ ਲਾਵਾਂਗੇ। ਤੇ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ, ਇਹ ਆਪਣਾ ਮੰਨ ਕੇ ਚਲੋ ਵੀ ਫਲਦਾਰ ਪੌਦਿਆਂ ਦਾ ਇੱਕ ਬਗੀਚਾ ਜੀ, ਜਿਹਨੂੰ ਆਪਾਂ ਨਿਊਟ੍ਰੀਸ਼ਨ ਗਾਰਡਨ ਕਹਿ ਸਕਦੇ ਹਾਂ। ਇਹਦੇ ਵਿੱਚ ਟੋਟਲ ਫਰੂਟਸ ਲੱਗਿਆ ਹੋਇਆ ਹੈ, 60 ਬੂਟੇ ਲੱਗੇ ਨੇ ਫਲਦਾਰ ਬੂਟੇ। ਹਰੇਕ ਤਰ੍ਹਾਂ ਦੇ ਦੋ ਬੂਟੇ ਲੱਗੇ ਹੋਏ ਆ। ਜਿਵੇਂ ਅਮਰੂਦ ਹੈ, ਉਹਦੇ ਚਾਰ ਚਾਰ ਬੂਟੇ ਲੱਗੇ ਹੋਏ, ਜ਼ਿਆਦਾ ਲੋੜ ਪੈਂਦੀ ਆਪਾਂ ਨੂੰ। ਤੇ ਜਿਵੇਂ ਆਪਣੇ ਕੋਲੇ ਉਸ ਤੋਂ ਬਾਅਦ ਕਿੰਨੂ ਲੱਗਿਆ ਹੋਇਆ, ਮੌਸੰਮੀ ਲੱਗੀ ਹੋਈ ਆ, ਤੇ ਆਪਣੇ ਕੋਲੇ ਨਾਲੋਂ ਪਪੀਤਾ ਲੱਗਿਆ ਹੋਇਆ, ਅੰਜੀਰ ਲੱਗੀ ਹੋਈ ਹੈ, ਅਨਾਰ ਲੱਗਿਆ ਹੋਇਆ, ਠੀਕ ਹੈ, ਚੀਕੂ ਲੱਗਿਆ ਹੋਇਆ, ਕਿੰਨੂ, ਆਪਣੇ ਕੋਲੇ ਨਿੰਬੂ ਲੱਗਿਆ ਹੋਇਆ ਹੈ ਨਾ ਜੀ, ਬੱਗੂ ਗੋਸ਼ਾ ਲੱਗਿਆ ਹੋਇਆ, ਆਲੂ ਬੁਖਾਰਾ ਲੱਗਿਆ ਹੋਇਆ। ਤਕਰੀਬਨ ਐਂ ਮੰਨ ਕੇ ਚੱਲੋ ਟੋਟਲ ਫਰੂਟਸ ਆਪਣੇ ਫਾਰਮ 'ਤੇ ਇਸ ਟਾਈਮ ਲੱਗਿਆ ਹੋਇਆ ਜੀ। ਹਾਂਜੀ ਬਾਈ, ਇਹੀ ਹੈ ਜੀ, ਅਸੀਂ ਜਿਹੜੀ ਵੀ ਅਸੀਂ ਇੱਥੋਂ ਇਹ ਮੰਨ ਕੇ ਚਲੋ ਇਨਪੁਟ ਹੁੰਦੀ ਆ ਆਪਣੇ ਫਾਰਮ ਦੀ, ਕੋਈ ਵੀ ਚੀਜ਼ ਪੈਦਾ ਕਰਦੇ ਹਾਂ, ਉਹ ਅਸੀਂ ਖੁਦ ਸੇਲ ਕਰਦੇ ਹਾਂ ਜੀ। ਅਸੀਂ ਪੈਕਿੰਗ, ਮੰਨ ਕੇ ਚਲੋ ਮੈਂ ਇੱਕ ਗੱਲ ਕਹਿਣਾ ਹੁੰਦਾ ਗਾ ਕਿ ਪ੍ਰੋਸੈਸਿੰਗ, ਪੈਕਿੰਗ, ਲੇਬਲ, ਜਿਹੜਾ ਆਪਾਂ ਲੇਬਲ ਲਾਉਂਦੇ ਤੋਂ ਲੇਬਲਿੰਗ ਹੋ ਗਈ ਅਤੇ ਉਹਦੀ ਮਾਰਕੀਟ ਅਸੀਂ ਖੁਦ ਕਰਦੇ ਹਾਂ, ਚਾਰੇ ਦੇ ਚਾਰੇ ਜੀ ਆਪਸ ਆਪਣੇ ਹੱਥੀਂ ਕਰ ਦਿਆਂਗੇ, ਕਿਉਂਕਿ ਜੇਕਰ ਅਸੀਂ ਇਹ ਸਮਾਨ ਕਿਸੇ ਨੂੰ ਦਿੰਦੇ ਹਾਂ ਤਾਂ ਸਾਨੂੰ ਮਾਰਜਨ ਰੱਖ ਕੇ ਦੇਣਾ ਪੈਣਾ, ਜਿਹੜਾ ਉਹਦਾ ਮਾਰਜਨ ਹੈ 10 ਜਾਂ 20% ਹੋਊਗਾ, ਕਿਉਂ ਨਾ ਉਹ ਸਾਡੀ ਜੇਬ ਦੇ ਵਿੱਚ ਆਵੇ। ਅਤੇ ਸਾਡੀ ਇਹ ਕੋਸ਼ਿਸ਼ ਰਹਿੰਦੀ ਜਿਹੜੀ ਚੀਜ਼ ਅਸੀਂ ਤਿਆਰ ਕਰਦੇ ਹਾਂ ਉਹਦੀ ਪ੍ਰੋਸੈਸਿੰਗ ਕਰਕੇ ਖੁਦ ਉਹਨੂੰ ਮਾਰਕੀਟ ਤੱਕ ਲੈ ਕੇ ਜਾਈਏ ਅਤੇ ਖੁਦ ਹੀ ਅਸੀਂ ਉਹਨੂੰ ਗ੍ਰਾਹਕ ਤੱਕ ਪਹੁੰਚਦੀ ਕਰੀਏ। ਅਤੇ ਜਦੋਂ ਸਾਡੇ ਤੋਂ ਗ੍ਰਾਹਕ ਸਿੱਧੀ ਦੀ ਸਿੱਧੀ ਚੀਜ਼ ਲੈਂਦਾ ਤਾਂ ਉਹਦੇ ਕੋਲ ਪਿਓਰਟੀ ਜਾਊਗੀ, ਪਿਓਰ ਚੀਜ਼ ਜਾਊਗੀ, ਇੱਕ ਕੁਆਲਿਟੀ ਜਾਊਗੀ। ਜਿਹੜਾ ਬੰਦਾ ਸਾਡੇ ਤੋਂ ਇੱਕ ਵਾਰ ਉਹ ਚੀਜ਼ ਲਏਗਾ ਤਾਂ ਸਾਡੇ ਤੋਂ ਹੀ ਲੈ ਕੇ ਜਾਊਗਾ। ਦੇਖੋ ਜੀ, ਆਮਦਨ ਤਾਂ ਇਹ ਹੈ, ਹਾਲੇ ਮੰਡੀ 'ਤੇ ਡਿਪੈਂਡ ਕਰਦਾ। ਜੇਕਰ ਮੰਡੀ ਖੁੱਲ੍ਹੀ ਹੁੰਦੀ ਹੈ, ਮੰਡੀ ਸਾਨੂੰ ਮਿਲਦੀ ਆ ਹੈ ਨਾ, ਤਾਂ ਇਹ ਆਮਦਨ ਵੱਧ ਸਕਦੀ ਹੈ, ਕਿਉਂਕਿ ਅਸੀਂ ਸਾਰੇ ਖੇਤਾਂ ਦੇ ਵਿੱਚ ਲੋਕ ਕਰ ਸਕਦੇ ਆ ਹੈ ਨਾ। ਅਤੇ ਜਿਹੜੀ ਆਮਦਨ ਅਸੀਂ ਜੇ ਆਪਾਂ ਕਣਕ ਅਤੇ ਝੋਨੇ ਦੀ ਫਸਲ ਕਰੀਏ ਤਾਂ ਉਹਦੇ ਨਾਲੋਂ ਅਸੀਂ ਕੁਛ ਕੁ ਅੱਗੇ ਹੈਗੇ ਹਾਂ। ਜੇ ਮੰਨ ਲਓ ਇੱਕ ਫਸਲ ਅਤੇ ਦੋਨੇ ਫਸਲਾਂ ਸਾਲ ਦੀਆਂ ਮਿਲਾਈਏ, 1,10,000 ਦੀਆਂ ਫਸਲਾਂ ਹੁੰਦੀਆਂ ਦੋਨੇ ਹੈ ਨਾ, ਤਾਂ ਮੰਨ ਕੇ ਚੱਲੋ ਬਈ ਅਸੀਂ 1,10,000 ਜਾਂ 20,000 ਤੋਂ ਲਗਭਗ ਹੈਗੇ ਹਾਂ। ਪਰ ਸਭ ਤੋਂ ਵੱਡੀ ਜਿਹੜੀ ਇਨਕਮ ਹੈ ਉਹ ਸਾਡਾ ਪਰਿਵਾਰ ਆ। ਅਸੀਂ ਜਿਹੜਾ ਆਪਣਾ ਪਰਿਵਾਰ ਆ ਉਹਦੀ ਸਿਹਤ ਨੂੰ ਬਚਾ ਰਹੇ ਹਾਂ। ਸਭ ਤੋਂ ਵੱਡੀ ਇਨਕਮ ਅਸੀਂ ਇਹ ਮੰਨਦੇ ਹਾਂ, ਜਿਹੜੀ ਅਸੀਂ ਘਰ ਦੀ ਸਾਡੀ ਰਸੋਈ ਆ ਉਹ ਸਾਡੀ ਬਿਲਕੁਲ ਐਂ ਮੰਨ ਕੇ ਆਰਗੈਨਿਕ ਆ। ਸਭ ਤੋਂ ਵੱਡੀ ਮੰਗ ਇਹੀ ਹੈ ਜੀ, ਹਰ ਇੱਕ ਜ਼ਿਲ੍ਹੇ ਦੇ ਵਿੱਚ ਆਰਗੈਨਿਕ ਦੀ ਮੰਡੀ ਹੋਵੇ, ਉੱਥੇ ਆਰਗੈਨਿਕ ਚੀਜ਼ਾਂ ਵਿਕਣ, ਠੀਕ ਹੈ ਜੀ, ਅਤੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਆਰਗੈਨਿਕ ਸਮਾਨ ਵਿਕੇ, ਉੱਥੇ ਉਹ ਹੱਟ ਮਿਲੇ। ਹਰ ਇੱਕ ਜ਼ਿਲ੍ਹੇ ਦੇ ਵਿੱਚ ਮੰਨ ਕੇ ਚਲੋ ਹੱਟ ਮਿਲਣੀ ਚਾਹੀਦੀ ਹੈ। ਜੇਕਰ ਹੱਟ ਮਿਲਦੀ ਹੈ, ਐ ਮੰਨ ਲਓ ਵੀ ਮੰਡੀ ਅਸੀਂ ਹਫ਼ਤੇ ਬਾਅਦ ਲਾਉਂਦੇ ਹਾਂ, ਇੱਕ ਦਿਨ ਜਾਂਦੇ ਹਾਂ ਤਾਂ ਉਸ ਦਿਨ ਸਾਡਾ ਸਮਾਨ ਕਾਫੀ ਵਿਕਦਾ। ਪਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਹੱਟ ਆ ਉਹ ਹਫ਼ਤੇ ਦਾ ਹਫ਼ਤਾ ਖੁੱਲ੍ਹਦੀ ਰਹੇ। ਜੇਕਰ ਹਫ਼ਤੇ ਦਾ ਹਫ਼ਤਾ ਖੁੱਲ੍ਹਦੀ ਹੈ, ਕਿਉਂਕਿ ਗ੍ਰਾਹਕ ਆ ਜਿਹੜਾ ਸਾਡਾ, ਉਹਨੂੰ ਰੋਜ਼ ਦੀ ਰੋਜ਼ ਸਮਾਨ ਦੀ ਲੋੜ ਹੈਗੀ ਹੈ ਨਾ, ਕੋਈ ਨਾ ਕੋਈ ਚੀਜ਼ ਲਿਜਾਣ ਦੀ ਲੋੜ ਪੈਂਦੀ ਹੈ। ਉਹ ਹਫ਼ਤਾ ਸਾਡੇ ਮੂੰਹ ਕੰਨੀ ਦੇਖਦਾ ਕਿ ਹਫ਼ਤੇ ਬਾਅਦ ਆਉਣਗੇ। ਪਰ ਸਾਡੀ ਕੋਸ਼ਿਸ਼ ਇਹ ਹੈ ਕਿ ਸਾਨੂੰ ਹਰ ਇੱਕ ਜ਼ਿਲ੍ਹੇ ਦੇ ਵਿੱਚ ਪੰਜਾਬ ਸਰਕਾਰ ਨੂੰ ਇੱਕ ਮੰਗ ਕਰਦੇ ਹਾਂ ਅਸੀਂ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਆਰਗੈਨਿਕ ਦੀ ਮੰਡੀ ਹੋਵੇ, ਹਰ ਇੱਕ ਜ਼ਿਲ੍ਹੇ ਦੇ ਵਿੱਚ ਆਰਗੈਨਿਕ ਦੀ ਹੱਟ ਹੋਵੇ। ਜੇਕਰ ਹੱਟਾਂ ਖੁੱਲ੍ਹਦੀਆਂ ਨੇ ਤਾਂ ਪੰਜਾਬ ਸਰਕਾਰ ਨੂੰ ਇਹ ਕਹਿਣ ਦੀ ਲੋੜ ਨਹੀਂ ਪੈਣੀ ਕਿ ਆਪਾਂ ਪਾਣੀ ਬਚਾਈਏ ਜਾਂ ਅੱਗ ਨਾ ਲਾਈਏ, ਅਤੇ ਖੁਦ ਬ ਖੁਦ ਲੋਕ ਇਸ ਪਾਸੇ ਨੂੰ ਝੁਕਣਗੇ ਕਿ ਅਸੀਂ ਆਰਗੈਨਿਕ ਖਾਈਏ, ਆਰਗੈਨਿਕ ਪੈਦਾ ਕਰੀਏ। ਜਿਹੜੀ ਆਰਗੈਨਿਕ ਖੇਤੀ ਜਾਂ ਕੁਦਰਤੀ ਖੇਤੀ ਕਹਿੰਦੇ ਆਪਾਂ, ਜੈਵਿਕ ਖੇਤੀ ਕਹਿ ਦਈਏ, ਇਹਦੇ ਵਿੱਚ ਪਾਣੀ ਤਾਂ ਇਹ ਆਪਾਂ ਕਹਿ ਸਕਦੇ ਹਾਂ, ਜੇ ਦੂਸਰੇ ਖੇਤ ਨੂੰ, ਕੈਮੀਕਲੀ ਖੇਤ ਨੂੰ 100% ਪਾਣੀ ਲੱਗਦਾ, ਤਾਂ ਇਹ ਚਾਹੇ ਮੰਨ ਲਓ ਵੀ 15 ਤੋਂ 20% ਪਾਣੀ ਲੱਗਦਾ। ਬਿਲਕੁਲ ਬਾਈ ਜੀ, ਦੇਖੋ ਮਾਣ ਸਨਮਾਨ ਜ਼ਰੂਰ ਮਿਲਦਾ ਜੀ, ਇਹਦੇ ਵਿੱਚ ਬਹੁਤ ਮਾਇਨੇ ਰੱਖਦਾ ਹੈ ਨਾ। ਜਦੋਂ ਕੋਈ ਸਾਡੀ ਬੰਦਾ ਤਾਰੀਫ ਕਰਦਾ ਸਾਨੂੰ ਬਈ ਸਾਨੂੰ ਵੀ ਵਧੀਆ ਲੱਗਦਾ। ਅਤੇ ਸਾਨੂੰ ਜਿਵੇਂ ਆਪਾਂ ਲਾਈਏ, ਜਿਵੇਂ ਮੰਨ ਕੇ ਚਲੋ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਸਪੀਕਰ ਸਾਹਿਬ ਵਿਧਾਨ ਸਭਾ ਹੈ ਨਾ, ਉਹਨਾਂ ਨੇ ਸਾਨੂੰ ਸਪੈਸ਼ਲ ਵਿਧਾਨ ਸਭਾ ਦੇ ਵਿੱਚ ਬੁਲਾ ਕੇ ਸਾਨੂੰ ਸਨਮਾਨ ਚਿੰਨ੍ਹ ਭੇਟ ਕੀਤਾ ਹੈ ਨਾ ਜੀ, ਸਾਨੂੰ ਸਨਮਾਨ ਦਿੱਤਾ, ਸਾਡਾ ਹੌਸਲਾ ਵਧਿਆ। ਅਤੇ ਉਸ ਤੋਂ ਬਾਅਦ ਸਾਨੂੰ ਫਰੀਦਕੋਟ ਬੁਲਾ ਕੇ, ਇੱਥੇ ਇੱਕ ਨਰਸਿੰਗ ਕਾਲਜ ਹੈ ਤੇ ਮੈਂ ਉਹਦਾ ਨਾਮ ਮੇਰੇ ਦਿਮਾਗ 'ਚ ਵਿਸਰ ਗਿਆ, ਤੇ ਉੱਥੇ ਸਾਨੂੰ ਬੁਲਾ ਕੇ ਸਨਮਾਨਿਤ ਕੀਤਾ ਗਿਆ ਕੁਦਰਤੀ ਖੇਤੀ ਤਹਿਤ, ਹੈ ਨਾ ਜੀ। ਤੇ ਹੁਣ ਥੋੜ੍ਹੇ ਦਿਨ ਹੋਏ ਨੇ, ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਮੇਲਾ ਜਾਗਦੇ ਜੁਗਨੂਆਂ ਦੇ ਵਿੱਚ ਬਠਿੰਡੇ, ਉੱਥੇ ਸਾਨੂੰ ਸਨਮਾਨਿਤ ਕੀਤਾ ਗਿਆ। ਬਾਈ ਜੀ, ਬਹੁਤ ਚੰਗਾ ਲੱਗਦਾ ਜਦੋਂ ਸਨਮਾਨ ਚਿੰਨ੍ਹ ਮਿਲਦੇ ਆ, ਹੈ ਨਾ, ਜਦੋਂ ਸਨਮਾਨਿਤ ਹੁੰਦਾ ਸਾਡਾ। ਤੇ ਪਰ ਇੱਕ ਚੀਜ਼ ਹੈਗੀ ਹੈ, ਜਦੋਂ ਸਰਕਾਰਾਂ ਜ਼ਿਮੀਂਦਾਰ ਦੀ ਬਾਂਹ ਫੜਦੀਆਂ ਨੇ ਜਾਂ ਮੰਨ ਕੇ ਚੱਲੋ ਹੌਸਲਾ ਦਿੰਦੀਆਂ ਨੇ, ਤਾਂ ਉਸ ਨਜ਼ਰੀਏ ਦੇ ਨਾਲ ਦੇਖਦੀਆਂ ਨੇ ਕਿ ਉਹ ਬੰਦਾ ਚੰਗਾ ਕਰ ਰਿਹਾ ਹੈਗਾ, ਤਾਂ ਜ਼ਿਮੀਂਦਾਰ ਨੂੰ ਵੀ ਹੌਸਲਾ ਮਿਲਦਾ, ਉਹ ਕਰਕੇ ਦਿਖਾਉਂਦਾ ਕਿ ਅਸੀਂ ਆਹ ਚੀਜ਼ ਕਰ ਸਕਦੇ ਹਾਂ ਜੀ, ਕਿ ਜਦੋਂ ਸਰਕਾਰ ਸਾਡੀ ਬਾਂਹ ਫੜਦੀ ਆ, ਤਾਂ ਇਸ ਕਰਕੇ ਮੰਨ ਕੇ ਚੱਲੋ ਵੀ ਸਾਨੂੰ ਹੌਸਲਾ ਜ਼ਰੂਰ ਮਿਲਿਆ। ਬਹੁਤ ਬਹੁਤ ਧੰਨਵਾਦ ਜੀ।
ਹਰਵਿੰਦਰ ਸਿੰਘ ਨੂੰ ਪੰਜਾਬ ਸਰਕਾਰ, ਜ਼ਿਲ੍ਹਾ ਪੱਧਰੀ ਤੇ ਖੇਤੀਬਾੜੀ ਵਿਭਾਗ ਦੇ ਵੱਲੋਂ ਸਮੇਂ-ਸਮੇਂ ਤੇ ਸਨਮਾਨਿਤ ਵੀ ਕੀਤਾ ਜਾਂਦਾ ਰਿਹਾ ਹੈ, ਜਿਸ ਲਈ ਹਰਵਿੰਦਰ ਸਿੰਘ ਨੇ ਵਿਸ਼ੇਸ਼ ਧੰਨਵਾਦ ਕੀਤਾ ਹੈ ਤੇ ਕਿਹਾ ਹੈ ਕਿ ਸਮੇਂ-ਸਮੇਂ ਤੇ ਜਦੋਂ ਸਰਕਾਰ ਉਹਨਾਂ ਦੇ ਕੰਮ ਦੀ ਸ਼ਲਾਘਾ ਕਰਦੀ ਹੈ ਤਾਂ ਉਹਨਾਂ ਦਾ ਮਨੋਬਲ ਹੋਰ ਵੀ ਵੱਧਦਾ ਹੈ। ਉਹਨਾਂ ਹੋਰਨਾਂ ਕਿਸਾਨਾਂ ਨੂੰ ਵੀ ਫਸਲੀ ਚੱਕਰ ਤੋਂ ਦੂਰ ਹੋ ਕੇ ਜੈਵਿਕ ਖੇਤੀ ਤੇ ਟਿਕਾਊ ਖੇਤੀ ਵੱਲ ਵਧਣ ਦੀ ਪ੍ਰੇਰਣਾ ਦਿੱਤੀ ਹੈ। ਉੱਥੇ ਹੀ ਮੁੱਖ ਖੇਤੀਬਾੜੀ ਅਫਸਰ ਨੇ ਵੀ ਕਿਸਾਨ ਹਰਵਿੰਦਰ ਸਿੰਘ ਦੇ ਕੰਮ ਦੀ ਸ਼ਲਾਘਾ ਕੀਤੀ ਹੈ ਤੇ ਕਿਹਾ ਹੈ ਕਿ ਉਹ ਸਾਰੇ ਕਿਸਾਨਾਂ ਲਈ ਇੱਕ ਮਿਸਾਲ ਨੇ।
ਜੋ ਪਿੰਡ ਬਡਬਰ ਦੇ ਵਿੱਚ ਜਵੰਦਾ ਕੁਦਰਤੀ ਖੇਤੀ ਫਾਰਮ ਚਲਾ ਰਹੇ ਸਾਡੇ ਫਾਰਮਰ ਹਰਵਿੰਦਰ ਸਿੰਘ ਹੈਗੇ ਆ, ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਕੁਦਰਤੀ ਖੇਤੀ ਦੇ ਵਿੱਚ ਜੁੜੇ ਹੋਏ ਹੈ ਅਤੇ ਉਹਨਾਂ ਨੇ ਤਕਰੀਬਨ ਆਪਦੇ ਪਰਿਵਾਰ ਦੇ ਸਹਿਯੋਗ ਨਾਲ ਉਹਨਾਂ ਨੂੰ ਨਾਲ ਲਗਾ ਕੇ ਆਪਦੇ ਜਿੰਨੀ ਵੀ ਖੇਤੀ ਕਰਦੇ ਆ, ਉਹਨੂੰ ਸਾਰੀ ਦੀ ਸਾਰੀ ਖੇਤੀ ਨੂੰ ਉਹਨਾਂ ਨੇ ਕੁਦਰਤੀ ਖੇਤੀ ਦੇ ਵਿੱਚ ਤਬਦੀਲ ਕਰ ਲਿਆ। ਉਹ ਕਿਸੇ ਤਰ੍ਹਾਂ ਦੀ ਵੀ ਕੋਈ ਖਾਦ ਨਹੀਂ ਵਰਤਦੇ, ਕੋਈ ਰਸਾਇਣਿਕ ਕੀਟਨਾਸ਼ਕ ਨਹੀਂ ਵਰਤਦੇ ਅਤੇ ਬੀਜ ਵੀ ਉਹ ਉਹੀ ਵਰਤਦੇ ਆ ਜਿਹੜੇ ਉਹਨਾਂ ਨੂੰ ਕੁਦਰਤੀ ਖੇਤੀ ਦੇ ਵਿੱਚ ਫਿੱਟ ਆਉਂਦੇ ਆ ਅਤੇ ਚੰਗੀ ਗੁਣਵੱਤਾ ਵਾਲੇ ਪ੍ਰੋਡਕਟ ਉਹ ਜਿਹੜੇ ਪੈਦਾ ਕਰਦੇ ਆ। ਤਕਰੀਬਨ ਕਈ ਵਾਰੀ ਅਸੀਂ ਦੇਖਿਆ ਵੀ ਉਹਨਾਂ ਕੋਲ ਕਿਸੇ ਵੇਲੇ ਜੇ ਪੂਰੇ ਸਾਲ ਦੇ ਵਿੱਚ ਦੇਖੀਏ ਤਾਂ 35-40 ਦੇ ਕਰੀਬ ਵੱਖ-ਵੱਖ ਤਰ੍ਹਾਂ ਦੀਆਂ ਫਸਲਾਂ, ਪੇੜ ਪੌਦੇ ਜਾਂ ਕੋਈ ਫਲ ਉਹ ਪੈਦਾ ਕਰ ਰਹੇ ਹੈ ਅਤੇ ਉਹਨਾਂ ਨੂੰ ਅੱਗੇ ਪੈਕ ਕਰਕੇ ਜਾਂ ਜਿਸ ਤਰ੍ਹਾਂ ਦਾ ਵੀ ਕੋਈ ਫਲ ਹੈ ਜਾਂ ਫੁੱਲ, ਜਿਵੇਂ ਅਸੀਂ ਖਾਸ ਤੌਰ 'ਤੇ ਸਾਡੇ ਹਰਵਿੰਦਰ ਸਿੰਘ ਦੀ ਗੱਲ ਕਰਦੇ ਹਾਂ, ਇਹ 7-8 ਸਾਲ ਤੋਂ ਪੂਰੇ ਮੁਕੰਮਲ ਤੌਰ 'ਤੇ ਆਪਦੀ ਇਹ ਕੁਦਰਤੀ ਖੇਤੀ ਕਰ ਰਿਹਾ। ਤਾਂ ਉਹਦੇ ਆਧਾਰ 'ਤੇ ਇਹਦੇ ਜਿੰਨੇ ਵੀ ਇਹਨਾਂ ਨੇ ਕੋਈ ਕਿਸੇ ਤਰੀਕੇ ਖੇਤਰ ਦੇ ਵਿੱਚ ਕੰਮਕਾਰ ਕੀਤਾ, ਇਹਨਾਂ ਨੂੰ ਜਿਹੜਾ ਵਾਤਾਵਰਨ ਸੰਬੰਧੀ ਵੀ ਅਸੀਂ ਸੂਬਾ ਪੱਧਰ 'ਤੇ ਇਹਨਾਂ ਦਾ ਸਨਮਾਨ ਹੋ ਚੁੱਕਾ ਹੈ। ਇੰਨੇ ਸਮੇਂ ਦੌਰਾਨ ਇਹਨਾਂ ਦੀ ਕੁਦਰਤੀ ਖੇਤੀ, ਜ਼ਹਿਰ ਮੁਕਤ ਖੇਤੀ, ਇਸ ਪ੍ਰਗਤੀ ਲਈ ਇਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਦਾ ਸਨਮਾਨ ਹੋ ਚੁੱਕਾ ਹੈ ਅਤੇ ਇਸੇ ਤਰੀਕੇ ਨਾਲ KVK ਦੇ ਵਿੱਚ ਵੀ ਜਦੋਂ ਕੋਈ ਕਿਸਾਨ ਮੇਲਾ ਲੱਗਦਾ, ਉੱਥੇ ਵੀ ਅਸੀਂ ਦੇਖਿਆ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਸਾਡਾ ਖੇਤੀਬਾੜੀ ਵਿਭਾਗ ਵੱਲੋਂ ਵੀ ਜਿਹੜੇ ਛਮਾਹੀ ਮੇਲੇ ਲੱਗਦੇ ਆ, ਅਸੀਂ ਇਹਦੇ ਵਿੱਚ ਵੀ ਇਹਨਾਂ ਦਾ ਸਨਮਾਨ ਕੀਤਾ, ਤਾਂ ਕਿ ਇਹਨਾਂ ਦੇ ਸਨਮਾਨ ਨੂੰ ਵੇਖ ਕੇ ਹੋਰ ਵੀ ਕਿਸਾਨ ਵੀਰ ਆ ਜਿਹੜੇ ਉਹ ਥੋੜ੍ਹਾ ਹੌਸਲਾ ਕਰਨ ਅਤੇ ਕੁਝ ਇਸ ਤਰ੍ਹਾਂ ਦੇ ਕੰਮ ਕਰਨ ਦੀ ਕੋਸ਼ਿਸ਼ ਕਰਨ, ਕੋਈ ਵੱਖਰੀ ਖੇਤੀ ਦੀ ਜਿਹੜੀ ਕੋਈ ਵੱਖ-ਵੱਖ ਫਸਲਾਂ ਸੰਬੰਧੀ ਨਰੋਲ ਝੋਨੇ ਕਣਕ ਦੇ ਵਿੱਚੋਂ ਨਿਕਲ ਕੇ ਇਹਨਾਂ ਵਾਂਗ ਕੁਦਰਤੀ ਖੇਤੀ 'ਚ ਆਉਣ ਅਤੇ ਆਪਦਾ ਜਿਹੜਾ ਮੁਨਾਫਾ ਹੈ ਉਹ ਵੀ ਚੰਗਾ ਲੈ ਸਕਣ ਅਤੇ ਆਪਦੀ ਜਿਹੜੀ ਸਿਹਤ ਹੈ ਉਹਦੇ ਲਈ ਵੀ ਚੰਗੀ ਜ਼ਹਿਰ ਮੁਕਤ ਜਾਂ ਇਹ ਰਸਾਇਣ ਮੁਕਤ ਹੈ ਜਿਹੜੀ ਇਹ ਅਨਾਜ ਜਾਂ ਸਬਜ਼ੀ। ਹਾਂਜੀ, ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਜਿਹੜਾ ਇਹਨਾਂ ਦਾ ਇੱਕ ਵਾਤਾਵਰਨ ਸੰਬੰਧੀ, ਪਰਾਲੀ ਦੀ ਸਾਂਭ ਸੰਭਾਲ ਸੰਬੰਧੀ ਹੋਏ ਪ੍ਰੋਗਰਾਮਾਂ ਦੇ ਵਿੱਚ, ਸੂਬੇ ਪੱਧਰ 'ਤੇ ਹੋਏ ਪ੍ਰੋਗਰਾਮਾਂ 'ਚ ਇਹਨਾਂ ਦਾ ਸਨਮਾਨ ਕੀਤਾ ਗਿਆ ਹੈ।